ਹਾਂਜੀ ਪ੍ਰਧਾਨ ਜੀ, ਕੀ ਨਾਮ ਆਪਣਾ?
ਰਮੇਸ਼ ਕੁਮਾਰ ਬਬਲਾ ਜੀ।
ਬਬਲਾ ਜੀ, ਤੁਸੀਂ ਮੰਡੀ 'ਚ ਬੜੇ ਟਾਈਮ ਤੋਂ ਕੰਮ ਕਰਦੇ ਪਏ ਹੋ। ਇਸ ਤਰੀਕੇ ਦੀ ਵਾਰਦਾਤਾਂ ਹੋਣ ਲੱਗੀਆਂ, ਪਿਛਲੇ ਸਾਲ ਵੀ ਹੋਈਆਂ ਸੀ, ਹੁਣ ਫੇਰ ਅਜੇ ਸਰਦੀਆਂ ਨਹੀਂ ਆਈਆਂ ਤੇ ਹੋਣ ਲੱਗੀਆਂ, ਕੀ ਕਹਿਣਾ ਚਾਹੁੰਦੇ ਹੋ?
ਪ੍ਰੇਮੀ ਜੀ, ਵਾਰਦਾਤਾਂ ਤਾਂ ਕਈ ਸਾਲਾਂ ਤੋਂ ਚੱਲਦੀਆਂ। ਛੋਟੇ ਛੋਟੇ ਜਿਹੜੇ ਰੇਹੜੀ ਵਾਲੇ ਵਿਚਾਰੇ ਆਉਂਦੇ ਆ, ਕਿਸੇ ਕੋਲ 10,000, ਕਿਸੇ ਕੋਲ 15,000, ਕਿਸੇ ਕੋਲ 20,000। ਉਹਦਾ ਜਿਹੜਾ ਇੱਕ ਸਿਲਸਿਲਾ ਹੁੰਦਾ, ਕਾਫੀ ਟਾਈਮ ਤੋਂ ਆੜ੍ਹਤੀ ਐਸੋਸੀਏਸ਼ਨ ਨੇ ਕਿੰਨੇ ਟਾਈਮ ਤੋਂ ਰੌਲਾ ਪਾਇਆ, ਇੰਨਾ ਰੌਲਾ ਪਾਇਆ ਵੀ ਇਹ ਮੰਡੀ ਜਿਹੜੀ ਹੈ ਹਜ਼ਾਰਾਂ ਲੱਖਾਂ ਲੋਕਾਂ ਨਾਲ ਜੁੜੀ ਵੀ ਹੈ, ਪੂਰਾ ਰਾਜਪੁਰਾ ਇਸ ਮੰਡੀ ਨਾਲ ਜੁੜਿਆ ਪਿਆ। ਅੱਜ ਆੜ੍ਹਤੀਆਂ ਨਾਲ ਵਾਰਦਾਤਾਂ ਹੋ ਗਈਆਂ, ਰੇਹੜੀ ਵਾਲਿਆਂ ਨਾਲ ਵਾਰਦਾਤਾਂ ਹੋ ਗਈਆਂ, ਮੰਡੀ ਵਿੱਚ ਕੌਣ ਆਏਗਾ ਸਵੇਰੇ? ਜ਼ਿਮੀਂਦਾਰ ਮਾਲ ਲਿਆਂਦਾ, ਉਹਦਾ ਹੁੰਦਾ ਵੀ ਮੇਰਾ 3-4 ਵਜੇ ਮਾਲ ਵਿਕ ਜਾਵੇ ਤੇ ਮੈਂ ਆਪਣੇ ਘਰ ਚਲਾ ਜਾਵਾਂ। ਅੱਜ ਇਹ ਪੋਜੀਸ਼ਨ ਹੈ, ਸਰੇਆਮ ਜਿਹੜੇ ਹੈ ਆੜ੍ਹਤੀ ਲੁੱਟੇ ਜਾ ਰਹੇ ਹੈ, ਰੇਹੜੀ ਵਾਲਾ ਲੁੱਟਿਆ ਜਾ ਰਿਹਾ, ਫੜੀ ਵਾਲਾ ਲੁੱਟਿਆ ਜਾ ਰਿਹਾ। ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਵੀ ਜਿਹੜੀ ਘੁਸਪੈਠ ਹੋ ਰਹੀ ਹੈ ਇੱਥੇ ਰਾਜਪੁਰੇ ਦੇ ਵਿੱਚ, ਅੱਜ 20,000 ਬੰਦਾ, 25,000 ਬੰਦਾ ਘੁਸ ਚੁੱਕਿਆ ਬਾਹਰਲਾ, ਉਹਨਾਂ ਦੇ ਆਧਾਰ ਕਾਰਡ ਚੈੱਕ ਹੋਣੇ ਚਾਹੀਦੇ ਆ, ਉਹਨਾਂ ਦਾ ਜਿਹੜਾ ਹੈ ਡਾਟਾ ਚੈੱਕ ਹੋਣਾ ਚਾਹੀਦਾ, ਪਤਾ ਹੋਣਾ ਚਾਹੀਦਾ ਵੀ ਇਹ ਰਾਜਪੁਰੇ ਦਾ ਵਾਸੀ ਹੈ। ਇਹ ਜਿਹੜੀਆਂ ਵਾਰਦਾਤਾਂ ਇਹ ਉੱਥੋਂ ਹੁੰਦੀਆਂ। ਅੱਜ ਆੜ੍ਹਤੀ ਆ ਰਿਹਾ, ਮਸਤੀ ਨਾਲ ਆ ਰਿਹਾ, 50,000, 40,000, 30,000 ਹਰ ਆੜ੍ਹਤੀ ਦੇ ਜੇਬ ਵਿੱਚ ਹੁੰਦਾ। ਕਿਉਂ? ਅਗਲੇ ਨੇ ਸਮਾਨ ਇੱਥੇ ਵਪਾਰੀ ਨੂੰ ਪੈਸੇ ਦੇਣੇ ਹੁੰਦੇ ਆ। ਤੇ ਅਸੀਂ ਤਾਂ ਇਹੀ ਅਪੀਲ ਕਰਾਂਗੇ ਵੀ ਜਿਹੜੀ ਇਹ ਸ਼ੁਰੂਆਤ ਹੋ ਚੁੱਕੀ ਹੈ, ਇਹ ਜਿਹੜੀ ਅੱਜ ਦਾ 10, 20, 50 ਆੜ੍ਹਤੀ ਜਿਹੜੇ ਹੈ, ਅਸੀਂ ਪ੍ਰੈਸ ਨੂੰ ਜਿਹੜਾ ਹੈ ਬਿਆਨ ਦੇ ਰਹੇ ਹਾਂ, ਜਾਂ ਇਹ ਵਾਰਦਾਤਾਂ ਜਿਹੜੀਆਂ ਹੈ, ਨਾ ਇਹਦੇ ਉੱਤੇ ਪ੍ਰਸ਼ਾਸਨ ਨੇ ਕੰਟਰੋਲ ਪਾਇਆ, ਫਿਰ ਆੜ੍ਹਤੀ ਐਸੋਸੀਏਸ਼ਨ ਮੇਨ ਤੇ ਪੂਰੀ ਮੰਡੀ ਬੰਦ ਕਰ ਦੇ।
ਜਿਹੜਾ ਹੈ ਜਗਾਵਾਂਗੇ, ਕਿਉਂ ਆੜਤੀ ਨੇ ਥੋੜਾ ਮਰਨਾ, ਕਿਸੇ ਰੇਹੜੀ ਵਾਲੇ ਨੇ ਥੋੜਾ ਮਰਨਾ। ਰੇਹੜੀ ਤੇ ਆੜਤੀ ਦਾ ਇੱਕ ਐਸਾ ਸੰਬੰਧ ਬਣਿਆ ਹੋਇਆ ਹੈ, ਜਿਹੜਾ ਹੈ ਰੇਹੜੀ ਵਾਲਾ ਆਉਂਦਾ ਤੇ ਸਵੇਰੇ 4, 3:30 ਵਜੇ ਕਰਵਾਉਂਦਾ। ਇਹ ਨਵਾਂ ਇੱਕ ਧੰਦਾ ਚਾਲੂ ਹੋ ਗਿਆ ਵੀ ਪੈਸੇ ਲੁੱਟੋ, ਸੌਖਾ ਕੰਮ ਹੈ। ਪਹਿਲੇ ਚੈਨਾਂ ਲੁੱਟੀਆਂ ਜਾਂਦੀਆਂ ਸੀ, ਮੁੰਦਰੀਆਂ ਲੁੱਟੀਆਂ ਜਾਂਦੀਆਂ ਸੀ, ਕਾਂਟੇ ਲੁੱਟੇ ਜਾਂਦੇ ਸੀ। ਹੁਣ ਆੜਤੀਆਂ ਦੇ ਜੇਬਾਂ ਕੱਟੀ ਜਾਂਦੀਆਂ, ਉਹਨਾਂ ਦੀਆਂ ਸਕੂਟਰੀਆਂ ਚੋਰੀਆਂ ਹੋ ਰਹੀਆਂ, ਉਹਨਾਂ ਦੇ ਮੋਟਰਸਾਈਕਲ ਚੋਰੀ ਹੋ ਰਿਹਾ, ਉਹਨਾਂ ਦੇ ਗੱਡੀਆਂ ਚੋਰੀ ਹੋ ਰਹੀਆਂ। ਤੇ ਸਾਡੀ ਇੱਥੇ ਦੀ ਇੱਕ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ, ਰਾਜਨੀਤੀ ਲੋਕਾਂ ਨੂੰ ਵੀ, ਵੀ ਇਹਦੇ ਉੱਤੇ ਅਮਲ ਕਰੋ, ਜਿਹੜੇ ਹਜ਼ਾਰਾਂ ਬੰਦੇ ਇਸ ਮੰਡੀ ਦੇ ਨਾਲ ਜੁੜੇ ਹੋਏ ਆ। ਨਹੀਂ ਤਾਂ ਇਹ ਮੰਡੀ ਦੀ ਜਿਹੜੀ ਹੈ ਹੜਤਾਲ ਫਿਰ ਹੋਊਗੀ ਤੇ ਫਿਰ ਹਜ਼ਾਰਾਂ ਬੰਦਿਆਂ ਨੂੰ ਜਿਹੜਾ ਹੈ ਬੜਾ ਇਹ ਔਖਾ ਹੋ ਜਾਣਾ। ਤੇ ਅਸੀਂ ਉਹਨਾਂ ਦੇ ਵਾਸਤੇ ਖੜੇ ਆ, ਆੜਤੀ ਐਸੋਸੀਏਸ਼ਨ ਸਾਰੀ ਇੱਕ ਹੈ, ਅਸੀਂ ਉਸ ਰੇਹੜੀ ਵਾਲੇ ਦੀ ਵੀ ਸਪੋਰਟ ਤੇ ਖੜੇ ਆ, ਉਸ ਫੜੀ ਵਾਲੇ ਦੀ ਵੀ ਸਪੋਰਟ ਤੇ ਖੜੇ ਆ। ਮੇਰੀ ਤਾਂ ਇੰਨੀ ਇੱਕ ਬੇਨਤੀ ਹੈ।
Thank you.
Sir, ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਰਜਿੰਦਰ ਕੁਮਾਰ ਹੈ। ਸਬਜ਼ੀ ਮੰਡੀ ਹੋਲਸੇਲ ਮਾਰਕੀਟ ਹੀ ਮੇਰਾ ਕੰਮ ਹੈ, ਆੜਤ ਦਾ ਕੰਮ ਹੈ।
ਅੱਜ ਕੀ ਘਟਨਾ ਵਾਪਰੀ ਸਵੇਰੇ, ਉਹਦੇ ਬਾਰੇ ਜਾਣਕਾਰੀ ਦਿਓ।
ਸਵੇਰੇ ਅਸੀਂ ਘਰ ਤੋਂ ਆ ਰਹੇ ਸੀ ਅੰਦਾਜ਼ਾ 4, 3:45 ਵਜੇ ਤੇ ਸਬਜ਼ੀ ਮੰਡੀ ਦੇ ਗੇਟ ਤੇ ਹੀ ਤਿੰਨ ਸਰਦਾਰ ਆਏ ਬਾਈਕ ਤੇ। ਸਰਦਾਰ ਸੀ ਜਾਂ ਕੋਈ ਸੀ, ਮੂੰਹ ਬੰਨਿਆ ਹੋਇਆ ਸੀ ਉਹਨਾਂ ਦਾ, ਇੰਨੀ ਪੂਰੀ ਨੌਲੇਜ ਵਿੱਚ ਇੱਕਦਮ ਇਹ ਪਤਾ ਨਹੀਂ ਚੱਲਿਆ ਤੇ ਉਹਨਾਂ ਨੇ ਕੁੱਟਮਾਰ ਕਰੀ ਮੇਰੇ ਨਾਲ ਤੇ ਐਕਟਿਵਾ ਖਿੱਚ ਕੇ ਲੈ ਗਏ ਮੇਰੇ ਤੋਂ ਤੇ ਥੋੜਾ ਰੋਲਾ ਰੱਪਾ ਪਾਉਣ ਤੇ ਫਿਰ ਉਹ ਨੱਠ ਗਏ।
ਤੁਹਾਨੂੰ ਕੀ ਕਿਹਾ ਉਹਨਾਂ ਨੇ ਆ ਕੇ?
ਕਿਹਾ ਤਾਂ ਕੁਝ ਨਹੀਂ, ਬਸ ਆਂਦੇ ਸਾਰ ਹੀ ਇੱਕਦਮ ਮੈਨੂੰ ਧੱਕਾ ਦੇ ਦਿੱਤਾ ਐਕਟਿਵਾ ਤੇ, ਤਿੰਨ ਬੰਦੇ ਸੀ ਉਹ, ਤੇ ਉਸ ਕਰਕੇ ਮੈਂ ਥੱਲੇ ਗਿਰ ਗਿਆ। ਥੋੜੇ ਮੈਨੂੰ ਸੱਟਾਂ ਵਗੈਰਾ ਵੀ ਲੱਗੇ ਸੀ ਮੂੰਹ ਤੇ, ਨੱਕ ਵਗੈਰਾ ਤੋਂ ਖੂਨ ਵਗੈਰਾ ਵੀ ਆ ਗਿਆ ਸੀ ਮੇਰੇ। ਤੇ ਫਿਰ ਮੈਂ ਉਹਨਾਂ ਨੂੰ ਕੁਝ ਨਹੀਂ ਕਿਹਾ, ਉਲਟਾ ਉਹ ਮੈਨੂੰ ਕੁੱਟਮਾਰ ਕਰਕੇ ਫਿਰ ਨੱਠ ਗਏ, ਉਹ ਮੇਰੀ ਐਕਟਿਵਾ ਲੈ ਗਏ। ਇੰਨੇ 'ਚ ਸਾਹਮਣੇ ਪੜੋਸੀ ਵਗੈਰਾ ਉੱਠ ਕੇ ਆ ਗਏ, ਉਹਨਾਂ ਨੂੰ ਉੱਠਦਾ ਦੇਖ ਕੇ ਉਹ ਨੱਠ ਕੇ ਚਲੇ ਗਏ ਉਹ ਤਾਂ।
ਉਹਨਾਂ ਕੋਲ ਕੀ ਹੱਥ 'ਚ ਕੋਈ ਸੀਗਾ, ਕੋਈ ਫੜਿਆ ਹੋਇਆ, ਕੋਈ ਤਲਵਾਰ ਵਗੈਰਾ?
ਉਹਨਾਂ ਕੋਲ ਤਲਵਾਰ ਸੀ, ਇਹ ਡੰਡਾ ਸੀ, ਇਹ ਇੱਕ ਖਾਲੀ ਹੱਥ ਸੀ।
ਅੱਛਾ, ਤਿੰਨ ਜਣੇ ਸੀਗੇ।
ਹਾਂਜੀ ਹਾਂਜੀ ਹਾਂਜੀ, ਤੇ ਤੀਜਾ ਖਾਲੀ ਹੱਥ ਸੀ।
ਯਾਨੀ ਕਿ ਦੋ ਬੰਦੇ ਕੋਲ ਹਥਿਆਰ ਸੀ, ਇੱਕ ਕੋਲ ਤਲਵਾਰ ਤੇ ਕੋਲ ਡੰਡਾ, ਤੀਜਾ ਖਾਲੀ ਹੱਥ।
ਉਹ ਕਿਸ ਚੀਜ਼ ਤੇ ਸੀਗੇ?
ਉਹ ਬਾਈਕ ਤੇ ਸੀ। ਬਾਈਕ ਮੈਂ ਨੰਬਰ ਦੇਖ ਨਹੀਂ ਸਕਿਆ ਕਿਉਂਕਿ ਹਰੇਕ ਨੂੰ ਆਪਣੀ ਜਾਨ ਬਚਾਉਣ ਦੀ ਪੈਂਦੀ ਹੈ, ਇਸ ਕਰਕੇ ਮੈਂ ਬਾਈਕ ਦੇਖੀ ਨਹੀਂ ਉਹਨਾਂ ਦੀ। ਤੇ ਉਹ ਦੋ ਬੰਦੇ ਤਾਂ ਬਾਈਕ ਤੇ ਨੱਠ ਗਏ, ਇੱਕ ਮੇਰੇ ਐਕਟਿਵਾ ਲੈ ਕੇ ਨੱਠ ਗਿਆ ਉਹਨਾਂ ਵਿੱਚ।
ਅੱਛਾ, ਤੁਹਾਡਾ ਐਕਟਿਵਾ ਲੈ ਗਏ।
ਹਾਂਜੀ ਹਾਂਜੀ ਹਾਂਜੀ, ਮੇਰੀ ਉਹ ਐਕਟਿਵਾ ਲੈ ਗਏ ਉਹ।
ਕੀ ਨੰਬਰ ਤੁਹਾਡੇ ਐਕਟਿਵਾ ਦਾ?
ਐਕਟਿਵਾ ਦਾ ਨੰਬਰ ਹੈ PB 11 BH 3384।
ਇਹ ਵਾਰਦਾਤ ਹੋਈ ਕਿਹੜੀ ਥਾਂ ਤੇ ਹੈ?
ਇਹ ਸਬਜ਼ੀ ਮੰਡੀ ਦੇ ਗੇਟ ਦੇ ਬਾਹਰ ਹੀ ਬਿਲਕੁਲ ਹੋਈ ਹੈ, ਭੋਗਲਾ ਰੋਡ ਤੇ।
ਤੁਹਾਡਾ ਡੇਲੀ ਦਾ ਰੂਟੀਨ ਇੰਨੇ ਵਜੇ ਆਉਣ ਦਾ?
ਸਾਡੀ ਡੇਲੀ ਇਹੀ ਰੂਟੀਨ ਹੈ, ਅਸੀਂ ਸਵੇਰੇ 4 ਵਜੇ ਡੇਲੀ ਆਉਂਦੇ ਹਾਂ ਤਕਰੀਬਨ ਮੰਡੀ ਦੇ ਵਿੱਚ।
ਤੁਸੀਂ ਇਕੱਲੇ ਆ ਰਹੇ ਸੀ ਜਾਂ ਤੁਹਾਡੇ ਨਾਲ ਹੋਰ ਵੀ ਕੋਈ ਸੀਗਾ?
ਮੇਰੇ ਨਾਲ ਬ੍ਰਦਰ ਸੀ।
ਅੱਛਾ, ਪੈਦਲ ਸੀ ਜਾਂ ਕਿਸੇ ਕੀ?
ਨਹੀਂ, ਐਕਟਿਵਾ ਤੇ ਸੀ। ਬ੍ਰਦਰ ਅਲੱਗ ਐਕਟਿਵਾ ਦਾ ਸੀ ਤੇ ਮੈਂ ਅਲੱਗ ਐਕਟਿਵਾ ਸੀ। ਬ੍ਰਦਰ ਮੇਰੇ ਤੋਂ ਅੰਦਾਜ਼ਾ 10-15 ਫੁੱਟ ਅੱਗੇ ਚੱਲ ਰਿਹਾ ਸੀ ਤੇ ਫਿਰ ਉਹਨਾਂ ਨੇ ਪਿੱਛੇ ਮੈਨੂੰ ਉਹਨੇ ਘੇਰ ਕੇ ਫਿਰ ਥੋੜੀ ਜਿਹੀ ਮਾਰ ਕੁੱਟ ਕੀਤੀ, ਐਕਟਿਵਾ ਲੈ ਕੇ ਨੱਠ ਗਏ ਮੇਰੇ ਤੋਂ।
ਤੇ ਫਿਰ ਤੁਹਾਡੇ ਬ੍ਰਦਰ ਜਦੋਂ ਰੌਲਾ ਪਾਇਆ, ਤੁਸੀਂ ਆਏ ਉੱਠ ਸੁਣ ਕੇ?
ਹਾਂ ਹਾਂ, ਬ੍ਰਦਰ ਹੀ ਵਾਪਸ ਆਇਆ ਸੀ। ਤੇ ਨਹੀਂ, ਉਸ ਟਾਈਮ ਆਂਢੀ ਗੁਆਂਢੀ ਨਹੀਂ ਉੱਠੇ।
ਤੇ ਹੋਰ ਆਂਢੀ ਗੁਆਂਢੀ ਕੋਈ ਉੱਠਿਆ?
ਜਿਸ ਟਾਈਮ ਉਹ ਬਾਈਕ ਲੈ ਕੇ ਨੱਠ ਗਏ ਨਾ, ਉਸ ਤੋਂ ਬਾਅਦ ਆਂਢੀ ਗੁਆਂਢੀ ਉੱਠ ਕੇ ਆਏ ਸੀ।
ਅੱਛਾ, ਤੇ ਪੁਲਿਸ ਨੂੰ ਇਨਫੋਰਮ ਕਰਤਾ?
ਸਵੇਰੇ 4 ਵਜੇ। ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਜੀ, 112 ਨੰਬਰ ਤੇ ਵੀ ਕੰਪਲੇਂਟ ਕਰਤੀ। ਅਸੀਂ ਕਸਤੂਰਬਾ ਪੁਲਿਸ ਚੌਕੀ ਵੀ ਹੋ ਕੇ ਆਏ ਹਾਂ, ਉੱਥੇ ਵੀ ਦੇਖਿਆ।
ਨਹੀਂ, ਪੁਲਿਸ ਮੌਕੇ ਤੇ ਆਈ ਸੀਗੀ?
ਨਹੀਂ, ਪੁਲਿਸ ਮੌਕੇ ਤੇ ਨਹੀਂ ਆਈ ਸੀ।
ਅੱਛਾ, ਪੁਲਿਸ ਮੌਕੇ ਤੇ ਨਹੀਂ ਆਈ ਹੈਗੀ।
ਨਹੀਂ।
ਤੁਸੀਂ ਗਏ ਚੌਂਕੀ?
ਹਾਂ, ਅੱਜ ਉਹਨਾਂ ਦਾ ਫੋਨ ਆਇਆ ਸੀ ਸਾਨੂੰ ਤੇ ਅਸੀਂ ਉੱਥੇ ਗਏ ਸੀ।
ਇਹ ਕਸਤੂਰਬਾ ਚੌਂਕੀ ਦਾ ਏਰੀਆ ਪੈਂਦਾ?
ਹਾਂਜੀ। ਹਾਂਜੀ, ਕਸਤੂਰਬਾ ਚੌਕ ਤੇ।
ਤੁਸੀਂ ਕੀ ਕਹਿਣਾ ਚਾਹ ਰਹੇ ਹੋ, ਜਿਹੜੇ ਹਾਲਾਤ ਪੰਜਾਬ ਦੇ ਵਿੱਚ ਰਾਜਪੁਰੇ ਬਣਦੇ ਜਾ ਰਹੇ ਆ?
ਕਿ ਹਾਲਾਤ ਕਿ ਇਹ ਹੈ ਕਿ ਸਾਡੀ ਮੰਡੀ ਰੋਜ਼ਾਨਾ ਕੋਈ ਨਾ ਕੋਈ ਭਈਆ ਆਉਂਦਾ ਹੈ ਜਾਂ ਕੋਈ ਹੋਰ ਆਉਂਦਾ ਹੈ। ਅੱਜ ਕਿਸੇ ਦੇ ਨਾਲ ਕੁੱਟਮਾਰ ਹੋ ਗਈ, ਕਦੇ ਕਿਸੇ ਨਾਲ, ਕੋਈ ਕਹਿੰਦਾ ਮੇਰਾ ਮੋਬਾਈਲ ਲੈ ਗਏ, ਕੋਈ ਕਹਿੰਦਾ ਮੇਰੀ ਇਹ ਰੇਹੜੀ ਖਿੱਚ ਕੇ ਲੈ ਗਏ, ਕੋਈ ਕਹਿੰਦਾ ਮੇਰੇ ਪੈਸੇ ਖੋਹ ਕੇ ਲੈ ਗਏ। ਵਿਚਾਰੇ ਗਰੀਬ ਬੰਦੇ ਇਸ ਤਰ੍ਹਾਂ ਹੀ ਆਉਂਦੇ ਆ। ਅੱਜ ਮੇਰੇ ਨਾਲ ਵੀ ਹੋ ਗਈ।
ਅੱਛਾ, ਤੇ ਤੁਹਾਡੇ ਇੱਥੇ ਕੋਈ ਨੇੜੇ ਤੇੜੇ PCR ਵਗੈਰਾ, ਕੋਈ ਪੁਲਿਸ ਦਾ ਕੋਈ ਬੰਦਾ ਸਵੇਰ ਤੁਹਾਡੀ ਮਤਲਬ ਰਖਵਾਲੀ ਵਾਸਤੇ ਕੋਈ ਇੱਥੇ ਹੁੰਦਾ ਨਹੀਂ ਜੇ ਕੋਈ?
ਹਾਂਜੀ। ਨਹੀਂ ਨਹੀਂ ਨਹੀਂ, ਫਿਲਹਾਲ ਹਾਲੇ ਕੋਈ ਨਹੀਂ ਆਉਂਦਾ।
ਤੁਸੀਂ ਇਸ ਸੰਬੰਧ ਵਿੱਚ ਪ੍ਰਧਾਨ ਸਾਹਿਬ ਨੂੰ ਜਾਂ ਮੰਡੀ ਦੇ ਕਿਸੇ ਬੰਦੇ ਨੂੰ ਗੱਲ ਕੀਤੀ?
ਹਾਂ, ਸਵੇਰੇ ਅਸੀਂ ਕਹੀ ਆ ਗੱਲ। ਅਸੀਂ ਹੁਣ ਆਪਣੇ ਕੱਲ੍ਹ ਦੀ ਮੀਟਿੰਗ ਰੱਖੀ ਆ ਮੰਡੀ ਦੀ ਤੇ ਆਪਣੇ ਅੱਗੇ ਜੋ ਵੀ ਕਾਰਵਾਈ ਬਣਦੀ ਹੋਏਗੀ ਅਸੀਂ ਉਹ ਕਰਵਾਵਾਂਗੇ ਉਹਨਾਂ ਤੋਂ। ਪ੍ਰਧਾਨ ਵਗੈਰਾ ਨੇ, ਯਸ਼ ਜਾਵਲੇ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਉਧਰ ਨੇ, ਤੇ ਇਸ ਕਰਕੇ ਕੱਲ੍ਹ ਅਸੀਂ ਮੀਟਿੰਗ ਕਰਕੇ ਨਾ ਅੱਗੇ ਜੋ ਵੀ ਕਾਰਵਾਈ ਹੋਏਗੀ।
ਅੱਛਾ, ਕੀ ਤੁਸੀਂ ਕੀ ਮੰਗ ਕੀ ਕਰ ਰਹੇ ਹੋ ਸਰਕਾਰ ਤੋਂ?
ਸਾਡੀ ਮੰਗ ਹੈ ਕਿ ਸਾਨੂੰ ਥੋੜ੍ਹੀ ਜਿਹੀ ਸੁਰੱਖਿਆ ਵਗੈਰਾ ਦਿੱਤੀ ਜਾਵੇ ਕਿਉਂਕਿ ਅਸੀਂ ਸਵੇਰੇ ਆਉਂਦੇ ਹਾਂ ਤਕਰੀਬਨ 500-700 ਹਜ਼ਾਰ ਬੰਦਾ ਤਾਂ ਸਵੇਰੇ ਆਉਂਦਾ ਹੀ ਹੈ ਸਵੇਰੇ 4, 4:15 ਵਜੇ, ਤੇ ਇਹਦੀ ਸਾਡੀ ਕੋਈ ਸੁਰੱਖਿਆ ਵਰਤੀ ਜਾਵੇ, ਕੋਈ ਰੂਟੀਨ ਦੇ ਵਿੱਚ ਕੋਈ ਪੁਲਿਸ ਨਾਕਾ ਵਗੈਰਾ ਲਗਾਇਆ ਜਾਵੇ ਇੱਥੇ।